ਪੰਜਾਬ ਆ ਮੈਡਮ ਅਸ਼ਵਨੀ ਗੋਟਿਆ ਆਈਪੀਐਸ ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਖੰਨਾ ਪੁਲਿਸ ਨੇ ਚਾਈਨਾ ਡੋਰ ਨੂੰ ਨੱਥ ਪਾਉਣ ਦੇ ਲਈ ਵੱਖਰੇ ਵੱਖਰੇ ਉਪਰਾਲੇ ਕੀਤੇ ਗਏ ਨੇ ਜਿਦੇ ਵਿੱਚ ਸਪੈਸ਼ਲ ਬ੍ਰਾਂਚ ਤੇ ਐਸਐਚਓ ਸਿਟੀ 2 ਸਿਟੀ 2 ਖੰਨਾ ਦੇ ਸਦਰ ਖੰਨਾ ਦੀਆਂ ਟੀਮਾਂ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਗਿਆ ਹੈ ਜਿਨ੍ਹਾਂ ਨੇ ਚਾਈਨਾ ਡੋਰ ਦੇ ਉੱਤੇ ਕ੍ਰੈਕਡਾਊਨ ਕਰਦੇ ਆ ਵੱਖਰੇ ਵੱਖਰੇ ਦੋ ਮੁਕਦਮੇ ਅਸੀਂ ਦਰਜ ਕੀਤੇ ਨੇ ਜਿਸ ਦੇ ਵਿੱਚ ਅਸੀਂ ਇਨ ਵਾਈਲਡਲਾਈਫ এনवायरमेंट ਪ੍ਰੋਟੈਕਸ਼ਨ ਐਕਟ ਦਾ ਦੇ ਅੰਡਰ ਕੇਸ ਦਰਜ ਕੀਤਾ ਹੈਗਾ ਜੀ ਬੀ ਐਨ ਐਸ ਦੇ ਤਹਿਤ ਅਤੇ এনवायरमेंट ਪ੍ਰੋਟੈਕਸ਼ਨ ਐਕਟ ਦਾ ਵਾਦਾ ਕੀਤਾ ਗਿਆ ਹੈਗਾ ਜੁਰਮ ਦੇ ਤਹਿਤ ਇਹ ਕੇਸਸ ਦਰਜ ਕੀਤੇ ਗਏ ਨੇ ਤਾਂ ਕਿ ਅਸੀਂ ਚਾਈਨਾ ਡੋਰ ਆਉਣ ਵਾਲੇ ਸਮੇਂ ਦੇ ਵਿੱਚ ਬਸੰਤ ਦੇ ਵਿੱਚ ਜਿਵੇਂ ਕੰਗਾਂ ਦਾ ਜਿਆਦਾ ਇੱਥੇ ਖੰਨਾ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਕਿ ਅਸੀਂ ਇਸ ਨੂੰ ਨੱਥ ਪਾ ਸਕੀਏ ਅਸੀਂ 141 ਗਟੂ ਰਿਕਵਰ ਕੀਤੇ ਨੇ ਜੀ ਤੇ ਜਿਹਦੇ ਵਿੱਚ ਮੁਕਦਮਾ ਨੰਬਰ 6 ਆ थाना सदर ਖੰਨਾਜੀ ਦੇ ਵਿੱਚ 96 96 ਗਟੂ ਰਿਕਵਰ ਹੋਏ ਨੇ ਤੇ ਮੁਕਦਮਾ ਨੰਬਰ 7 161 2025 ਨੂੰ ਜਿਹੜਾ ਕੇਸ थाना ਸਿਟੀ 2 ਜਿਹਦੇ ਵਿੱਚ 45 ਗਟੂ ਰਿਕਵਰ ਹੋਏ ਨੇ ਕਿੱਥੋਂ ਫੜੇ ਕਿੱਥੋਂ ਫੜੇ ਗਏ ਜਿਹੜਾ ਤਾਂ ਹੈਗਾ ਜੀ सदर ਦਾ सदर ਵਾਲਾ ਚੌਂਕੀ ਕੋਟ ਦੇ ਮੇਨ ਗੇਟ ਦੇ ਸਾਹਮਣੇ ਉਥੇ ਨਾਕੇ ਦੀ ਚੈਕਿੰਗ ਦੇ ਦੌਰਾਨ ਇਹ ਛੋਟਾ ਹਾਥੀ ਸੀ ਜੀ ਤਕਰੀਬਨ ਸ਼ਾਮ ਨੂੰ 7:40 ਦੀ ਗੱਲ ਹੈਗੀ ਛੋਟਾ ਵਹੀਕਲ ਹਾਥੀ ਜਿਹੜਾ ਸੀ ਲੁਧਿਆਣਾ ਸਾਈਡ ਤੋਂ ਆ ਰਿਹਾ ਸੀ ਉਹ ਰੈਂਡਮ ਵਹੀਕਲ ਦੀ ਚੈਕਿੰਗ ਦੇ ਦੌਰਾਨ ਇਹ ਪਾਇਆ ਗਿਆ ਕਿ ਇਹਨਾਂ ਨੇ ਕੁਝ ਪਲਾਸਟਿਕ ਦੇ ਥੇਲੇ ਚਾਰ ਪਲਾਸਟਿਕ ਥੇਲੇ ਸੀਗੇ ਜਿਹਦੇ ਵਿੱਚ 96 ਗੱਟੂ ਚਾਈਨਾ ਡੋਰ ਸੀਗੇ ਉਹ ਰਿਕਵਰੀ ਹੋਈ ਹੈ ਤੇ ਜਿਹੜਾ ਸਿਟੀ 2 ਦਾ ਏਰੀਆ ਸੀਗਾ ਇਹਦੇ ਵਿੱਚ ਏਐਸ ਕਾਲਜ ਅਮਲੋੜ ਰੋਡ ਦੇ ਉੱਤੇ ਨਾਕਾਬੰਦੀ ਦੇ ਦੌਰਾਨ ਰਿੰਕੂ ਨਾਮ ਦਾ ਵਿਅਕਤੀ ਰਿੰਕੂ ਪੁੱਤਰ ਜੈਮਲ ਇਹਦੇ ਕੋਲੋਂ ਚਾਈਨਾ ਡੋਰ ਜਿਹੜੀ ਸੀ 45 ਗੱਟੂ ਰਿਕਵਰ ਹੋਈ ਜਿੰਨਾਂ ਕੋਈ ਸਪਲਾਈਰ ਤੇ ਨੇ ਜੋ ਦੇਖੋ ਜੀ ਖੰਨੇ ਦੇ ਵਿੱਚ ਮੇਨ ਜਿਹੜੀਆਂ ਮੇਨ ਬਾਜ਼ਾਰ ਦੇ ਵਿੱਚ ਨਹੀਂ ਇਹਦਾ ਓਪਨਲੀ ਕੰਮ ਹੁੰਦਾ ਇਹ ਲੋਕੀ ਲਿਆ ਕੇ ਰੱਖਦੇ ਨੇ ਤੇ ਲੁਕੇ ਛਿਪੇ ਤਰੀਕੇ ਦੇ ਨਾਲ ਇਹਨਾਂ ਨੂੰ ਵੇਚਿਆ ਜਾਂਦਾ ਹੈ ਕਿਸ ਤਰ੍ਹਾਂ ਬੰਦ ਕਰਨ ਦੀ ਇਹ ਦੇਖੋ ਸਾਡੇ ਵੱਲੋਂ ਜੀ ਕਲੀਅਰ ਤੇ ਬਹੁਤ ਹੀ ਸਟ੍ਰਿਕਟ ਡਾਇਰੈਕਸ਼ਨਸ ਹੈਗੀਆਂ ਨੇ ਆਪਣੇ ਲੋਕਲ ਪੁਲਿਸ ਨੂੰ ਐਸਐਸਪੀ ਸਾਹਿਬ ਵੱਲੋਂ ਕਿ ਚਾਈਨਾ ਡੋਰ ਵੇਚਣ ਵਾਲੇ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਕਿਉਂਕਿ ਇਸ ਦਾ ਇਸਤੇਮਾਲ ਦੇਖੋ ਪਤੰਗ ਉਡਾਉਣਾ ਇੱਕ ਸ਼ੌਂਕ ਦੀ ਐਕਟ ਹੁੰਦੀ ਹੈਗੀ ਹੈ ਸਾਡਾ ਇੱਕ ਤਿਉਹਾਰ ਹੈਗਾ ਜਿਸ ਨੂੰ ਬੱਚੇ ਇੰਜੋਏ ਕਰਦੇ ਨੇ ਪਰ ਇਹ ਕਿਸੇ ਲਈ ਜਾਨਲੇਵਾ ਹੋਵੇ ਤੇ ਕਿਸੇ ਦੀਆਂ ਅੱਖਾਂ ਦੀ ਦ੍ਰਿਸ਼ਟੀ ਚਲੀ ਜਾਵੇ ਕਿਸੇ ਨੂੰ ਪੈਰਾਲਿਸਿਸ ਹੋ ਜਾਵੇ ਫॉर ਲਾਈਫ ਇਹ ਅਨੈਕਸੈਪਟੇਬਲ ਹੈਗਾ ਸੋ ਇਸ ਲਈ ਸਖਤ ਤੋਂ ਸਖਤ ਇਵਨ ਕਿ ਅਸੀਂ ਦ ਮੋਸਟ ਸਟ੍ਰਿਕਟ ਸੈਕਸ਼ਨਸ ਵੀ ਅਸੀਂ ਐਡ ਕਰਾਂਗੇ ਤੇ ਵੱਧ ਤੋਂ ਵੱਧ ਜੁਰਮਾਨਾ ਜੋ ਇਹਨਾਂ ਤਾਰਾਵਾ ਦਿੱਤਾ ਹੈ ਚਾਹੇ ਵਾਈਲਡ ਲਾਈਫ ਪ੍ਰੋਟੈਕਸ਼ਨ ਹੋਵੇ এনवायरमेंट ਪ੍ਰੋਟੈਕਸ਼ਨ ਐਕਟ ਦੇ ਤਹਿਤ ਹੋਵੇ ਉਹ ਕੀਤਾ ਜਾਏਗਾ ਤੁਸੀਂ ਪੇਰੈਂਟਸ ਨੂੰ ਕੀ ਦਿਲ ਕਰੋਗੇ ਆਪਣੇ ਬੱਚੇ ਜਿੱਦਾਂ ਗੇੜੇ ਹੋ ਚੈਨਲ ਨੂੰ ਲਗਾ ਕੇ ਦੇਖੋ ਇਹ ਬੱਚੇ ਛੋਟੀ ਉਮਰ ਦੇ ਹੁੰਦੇ ਨੇ ਪੇਰੈਂਟਸ ਦੇ ਆ ਰਿਸਪੋਨਸਿਬਲ ਕਿ ਉਹ ਆਪਣੇ ਬੱਚਿਆਂ ਦੇ ਉੱਤੇ ਨਿਗਰਾਨੀ ਕਰਨ ਆਪਣੇ ਬੱਚਿਆਂ ਨੂੰ ਸਹੀ ਗਾਈਡ ਕਰਨ ਤੇ ਅਸੀਂ ਇਸ ਗੱਲ ਦੇ ਪ੍ਰਤੀ ਵੀ ਬਹੁਤ ਜਾਗਰੂਕ ਹੈਗੇ ਆ ਪੁਲਿਸ ਨੂੰ ਸਪੈਸ਼ਲ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ ਕਿ ਜਿਸ ਬੱਚੇ ਕੋਲ ਇਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈਗੀ ਤਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਤਾੜਨਾ ਕੀਤੀ ਜਾਏਗੀ ਜੁਰਮਾਨਾ ਕੀਤਾ ਜਾਏਗਾ ਜੋ ਆਪਣੇ ਬੱਚਿਆਂ ਉਹਨਾਂ ਦੀ ਉਹਨਾਂ ਦੇ ਬੱਚਿਆਂ ਕੋਲੋਂ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਬਰਾਮਦ ਹੁੰਦੀ ਹੈ ਕਰਜਗਰ ਚੱਕੀ ਦਿੱਤੀ ਜੀ ਡਰੋਨਾਂ ਦੀ ਕੋਈ ਗੱਲ ਹੈ ਇੱਕ ਵਾਰ ਬਿਲਕੁਲ ਜੀ ਆਲਰੇਡੀ ਅਸੀਂ ਕਰ ਰਹੇ ਹਾਂ ਹੋਏਗਾ ਨਹੀਂ ਜੀ ਅਸੀਂ ਆਲਰੇਡੀ ਕਰ ਰਹੇ ਹਾਂ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਦੇ ਉੱਤੇ ਅਸੀਂ ਡਰੋਨਸ ਇਨਵੋਲਵ ਕੀਤੇ ਹੋਏ ਨੇ ਸਮਰਾਲਾ ਸਬਡਿਵੀਜ਼ਨ ਆਲਰੇਡੀ ਕਰ ਚੁੱਕੀ ਹੈ ਮਨਿਆਦੀ ਕਰਵਾਈ ਜਾ ਰਹੀ ਹੈ ਪਬਲਿਕ ਐਡਰੈਸ ਸਿਸਟਮ ਦੇ ਉੱਤੇ ਇਹਨਾਂ ਗਾਈਡਲਾਈਨਸ ਬਾਰੇ ਲੋਕਾਂ ਨੂੰ ਬੱਚਿਆਂ ਨੂੰ ਜਾਣੂ ਕੀਤਾ ਜਾ ਰਿਹਾ ਹੈ ਤਾਂ ਕਿ ਚਾਈਨਾ ਡੋਰ ਦੀ ਜਿਹੜੀ ਸੀਗੀ ਵਰਤੋਂ ਜਿਹੜੀ ਹੈਗੀ ਹੈ ਕਈ ਵਾਰੀ ਪਤਾ ਨਹੀਂ ਹੁੰਦਾ ਸੀ ਅਣਜਾਣ ਦੇ ਥਣੇ ਦੇ ਵਿੱਚ ਵੀ ਬੱਚੇ ਇਹ ਜੀ ਹਰਕਤ ਕਰਦੇ ਹੈਗੇ ਨੇ ਡਰੋਨ ਦੀ ਯੂਜੇਜ ਦੇ ਨਾਲ ਜਿੱਥੇ-ਜਿੱਥੇ ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਧਿਆਨ ਵਿੱਚ ਆਏਗੀ ਲੋਕਲ ਪੁਲਿਸ ਇਮੀਡੀਏਟਲੀ ਐਕਟ ਕਰਦੇ ਹੋਏ ਉਸ ਇਨਫੋਰਮੇਸ਼ਨ ਦੇ ਉੱਤੇ ਉਸ ਵੀਡੀਓ ਫੁਟੇਜ ਦੇ ਉੱਤੇ ਕਨਸਰਨਡ ਏਰੀਆ ਨੂੰ ਚੈੱਕ ਕਰੇਗੀ ਅਤੇ ਰਿਕਵਰ ਹੋ ਕੇ ਅਸੀਂ ਮੁਕੱਦਮਾ ਜੱਜ ਕਰਾਂਗੇ